ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਐ ਕਹਿੰਦੇ ਤੁਸੀਂ ਪੈਸੇ ਲਾਉਣੇ ਆਗੇ। ਇੱਕ ਗੱਲ ਮੇਰੀ ਸਾਰੇ ਵੀਰਾਂ ਨੂੰ ਜ਼ਰੂਰ ਬੇਨਤੀ ਹੱਥ ਬੰਨ੍ਹ ਕੇ, ਤੁਸੀਂ ਕਿਤੋਂ ਵੀ ਪਸ਼ੂ ਲੈਂਦੇ ਆ, ਮੇਰੀ ਵੀਡੀਓ ਤੋਂ ਲੈਂਦੇ ਆ ਭਲਾ ਕਿਸੇ ਹੋਰ ਦੀ ਵੀਡੀਓ ਤੋਂ ਲੈਂਦੇ ਆਗੇ, ਅੱਜ ਕੱਲ੍ਹ ਬੱਚੇ ਲਾਉਣਾ ਟ੍ਰੈਂਡ ਬਹੁਤ ਚੱਲਿਆ ਹੋਇਆ ਪਸ਼ੂਆਂ ਮਗਰ। ਲੋਕੀ ਤੋਕੜਾਂ ਗਾਈਆਂ ਮਗਰ ਬੱਚੇ ਲਾ ਲਾ ਵੇਚੀ ਜਾਂਦੇ ਆਗੇ। ਮੈਂ ਬਹੁਤ ਵੀਡੀਓ ਦੇਖੀਆਂ ਵਾ ਜਿਹੜੀਆਂ ਵਹਿੜਾਂ ਹਾਲਾਂਕਿ ਤੋਕੜਾਂ ਵਿਕੀਆਂ ਹੋਈਆਂ ਸੀਗੀਆਂ, ਪਰ ਉਹਨਾਂ ਮਗਰ ਬੱਚੇ ਲੱਗ ਲੱਗ ਸੱਜਣਾ ਕਿ ਲੋਕਾਂ ਨੂੰ ਵਿਚਾਰਾ ਧੋਖਾ ਕੀਤਾ ਗਿਆ ਵਾ। ਇਹ ਆਪਾਂ ਤੁਸੀਂ ਵੇਖਣਾ ਵਾ ਵੀ ਅਗਲੇ ਕੋਲੇ ਸੱਜਰ ਸੂੰਦੀ ਦੀ ਵੀਡੀਓ ਹੈ ਜਾਂ ਥੱਲੇ ਬੌਲਾ ਬਣਦਾ ਹੈ ਜਾਂ ਕਿ ਨਹੀਂ ਬਣਦਾ ਹੈ। ਤੇ ਬਾਹਲੀ ਗੱਲ ਤਾਂ ਆਪਣੇ ਗਿੱਲ ਪਿੰਡ ਵੀ DNA laboratory ਵੱਡੀ ਹੈਗੀ, ਲੁਧਿਆਣੇ ਵੀ ਏਰੀਏ 'ਚ ਵੀ ਹੈਗੀ ਆ ਤੇ ਰਾਮਪੁਰਾ ਫੂਲ ਏਰੀਏ 'ਚ ਲੈਬੋਰਟਰੀ ਹੈਗੀ ਆ। ਤੁਸੀਂ ਉਹ ਬੱਚੇ ਦਾ ਜੇ ਤੁਹਾਨੂੰ ਸ਼ੱਕ ਪੈਂਦੀ ਆ ਤਾਂ ਉਹਦਾ DNA ਵੀ ਕਰਾ ਸਕਦੇ ਹੋ। ਇਹ ਮੇਰੀ ਬੇਨਤੀ ਜ਼ਰੂਰ ਹੈਗੀ, ਕਿਉਂਕਿ ਬਾਈ ਜੀ ਪੈਸਾ ਬਹੁਤ ਔਖਾ ਬਣਦਾ ਵਾ।
ਸਹੀ ਗੱਲ ਕਹੀ ਗੱਲ।
ਮੈਂ ਹਰੇਕ ਵੀਡੀਓ ਬੇਨਤੀ ਕਰਦਾ ਹੁੰਦਾ ਵਾ, ਭਲਾ ਹੁਣ ਇਹਦੇ ਵਿੱਚ ਕਈ ਵਪਾਰੀ ਵੀਰਾਂ ਨੂੰ ਮੇਰਾ ਗੁੱਸਾ ਲੱਗੇ, ਆਪ ਨੂੰ ਚੈਨਲ ਤਾਂ ਕੋਈ ਮਤਲਬ ਮੇਰਾ ਭਲਾ ਕਿ ਚੈਨਲ ਕੋਈ ਬੰਦ ਵੀ ਕਰਵਾ ਦੇ ਤਾਂ ਕਰਵਾ ਦੇ, ਆਪਾਂ ਨੂੰ ਕੋਈ ਚੱਕਰ ਨਹੀਂ ਇਹਦੇ ਵਿੱਚ। ਪਰ ਆਪਾਂ ਸੱਚੀ ਗੱਲ ਕਹਿਣੀ ਜ਼ਰੂਰ ਹੈਗੀ, ਬਹੁਤ ਵੀਰ ਬੱਚੇ ਲਾ ਲਾ ਗਾਈਆਂ ਵੇਚੀ ਜਾਂਦੇ ਤੋਕੜਾਂ ਨੂੰ। ਆਪਾਂ ਨੂੰ ਕਿਸੇ ਨਾਂ ਨਹੀਂ ਲੈਣਾ, ਨਾ ਆਪਾਂ ਕਿਸੇ ਨੂੰ ਚੰਗੀ ਮਾੜੀ ਕਹਿਣੀ, ਨਾ ਆਪਣੀ ਦੁਸ਼ਮਣੀ ਆ ਕਿਸੇ ਨਾਲ।
ਅਸੀਂ ਤਾਂ ਬਾਈ
ਆਪਾਂ ਤਾਂ ਬਾਈ ਵੇਚਣ ਵਾਲੇ ਬੰਦੇ, ਲੈਣ ਵਾਲੇ ਬੰਦੇ ਸੁਚੇਤ ਕਰਨਾ ਵਾ ਭਾਈ, ਆਪਦਾ ਨਿਰਖ ਪਰਖ ਕਰਕੇ ਆਪਦਾ ਬਾਈ ਟਿਕਾ ਕੇ ਪਸ਼ੂ ਲਵੋ। ਜੇ ਕੋਈ ਕਹਿੰਦਾ ਮੇਰੇ ਬੱਚਾ ਤਾਜ਼ੀ ਸੂਈ ਆ ਬੌਲਾ, ਤਾਂ ਉਹਦਾ ਬੌਲਾ ਕੱਢ ਕੇ ਪਾੜ ਕੇ ਤੱਤਾ ਕਰਕੇ ਦੇਖੋ। ਸੂਈ ਦੀ ਵੀਡੀਓ ਉਹਦੀ ਗੱਭਣ ਦੀ ਵੀਡੀਓ ਹੁੰਦੀ ਹੈਗੀ। ਹਰੇਕ ਬੰਦੇ ਕੋਲੇ ਉਹ ਪਸ਼ੂ ਦੀ ਵੀਡੀਓ ਹੁੰਦੀ ਹੈਗੀ, ਸੂੰਦੇ ਦੀ ਵੀ ਬਣਾਉਂਦਾ ਹੁਣ ਜ਼ਿਮੀਂਦਾਰ, ਤੇ ਗੱਭਣ ਦੀ ਵੀ ਸੂਈ ਦੀ ਬਣਾਉਂਦਾ, ਜੇਰ ਦੀ ਬਣਾਉਂਦਾ ਵਾ। ਇਸ ਵਪਾਰੀ ਤਾਂ ਪੱਕੇ ਬਣਾਉਂਦੇ ਹੀ ਬਣਾਉਂਦੇ ਜਿਹੜੇ ਵਪਾਰੀ ਵੀਰ ਆਗੇ, ਪਰ ਕਈ ਘਰਾਂ ਵਾਲੇ ਵੀ ਜ਼ਰੂਰ ਬਣਾਉਂਦੇ ਹੈਗੇ। ਇੱਕ ਹੋਰ ਗੱਲ ਆ ਗਈ, ਕਈ ਵੀਰ ਬਈ ਜੇਰ ਰਹੀਆਂ ਵਾਲੀਆਂ ਘਰਾਂ ਵਾਲੇ ਵੀ ਗਾਈਆਂ ਦੇਣੋਂ ਨਹੀਂ ਹਟਦੇ ਗੇ। ਗਾਂ ਹੋਵੇ ਮੱਝ ਜੇਰ ਰਹੀ ਵਾਲੇ ਦੇ ਦਿੰਦੇ ਹੈਗੇ, ਮੁੜ ਕੇ ਵਿਚਾਰਾ ਵਪਾਰੀ ਵੀ ਪਿੱਟਦਾ ਫਿਰਦਾ ਰਹਿੰਦਾ ਵਾ ਬਈ ਜੇਰ ਰਹਿ ਗਈ ਮੇਰੀ ਮਰ ਗਈ। ਇਹ ਬਹੁਤ ਗੱਲਾਂ ਮਾੜੀਆਂ ਵਾ।
ਬਾਈ ਜੀ,
ਇਹ ਗੱਲਾਂ ਮੈਂ ਤਾਂ ਕੀਤੀਆਂ ਕਿਉਂਕਿ ਇਹ ਗੱਲਾਂ ਮੈਂ ਵਿਚਰਿਆ, ਮੈਂ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਬਾਕੀ ਕਾਕੇ ਬਰਾੜ ਨਾਲ ਗੱਲ ਕਰ ਲੈਂਦੇ ਆ। ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਜਿਹੜੀਆਂ ਤੂੰ ਗੱਲਾਂ ਕੀਤੀਆਂ ਨਾ, ਮੇਰਾ ਮਨ ਖੁਸ਼ ਹੋ ਗਿਆ।
ਹਾਂਜੀ, ਠੀਕ ਆ ਬਾਈ।
ਆਈ ਨਾ ਜਿਹੜੇ ਬੱਚੇ ਲਾਉਂਦੇ ਆ, ਉਹਨਾਂ ਦੇ ਬੱਚੇ ਮਰਨੇ ਜ਼ਰੂਰ ਚਾਹੀਦੇ ਆ।
ਹਾਂਜੀ
ਮੇਰੀ ਅਰਦਾਸ ਆ ਮਹਾਰਾਜ ਮੂਹਰੇ।
ਹਾਂਜੀ, ਸਹੀ ਗੱਲ ਆ ਬਾਈ,
ਭੈਣ ਚੋਦੋ ਇਹ ਜਿਹੇ ਕੰਮ ਤੋਂ ਅਗਲਾ ਪਤਾ ਨਹੀਂ ਪੈਸੇ ਕਿਵੇਂ ਲਿਆਉਂਦਾ।
ਸਹੀ ਗੱਲ ਆ ਬਾਈ।
ਮੈਨੂੰ ਸਬੂਤ ਕਰ ਦੇ, ਜਿੰਨਾ ਚਿਰ ਇੱਥੇ ਮੈਂ ਬਾਹਰ ਵਿਦੇਸ਼ ਨਹੀਂ ਜਾਂਦਾ, ਇੱਥੇ ਬੈਠਾ ਇਸ ਧਰਤੀ ਤੇ ਵੀ ਬੱਚਾ ਲਾਇਆ ਕਾਕੇ ਨੇ।
ਹਾਂਜੀ ਹਾਂਜੀ, ਠੀਕ ਆ ਬਾਈ, ਠੀਕ ਆ ਬਾਈ।
ਜੇ ਨਾ ਮੈਂ 100 ਬੰਦੇ ਦੇ ਵਿੱਚ ਆਪਦਾ ਕਿਰਪਾਨ ਨਾਲ ਗਲ ਕੱਟਾਂ ਤੇ ਭੈਣ ਚੋ ਕਹਿ ਦਿਓ ਹਰਾਮ ਦਾ ਵੀ ਸੀ।
ਹਾਂ ਹਾਂ
ਨਹੀਂ ਨਹੀਂ, ਕੋਈ ਨਹੀਂ, ਗੱਲ ਨੂੰ ਕੀ ਹੈ।
ਹਾਂ, ਨਹੀਂ ਬਾਈ ਆਪਾਂ ਕਹਿੰਦੇ ਵੀ ਬਈ ਸਹੀ ਗੱਲ ਆ ਬਾਈ।
ਠੀਕ ਹੈ ਬਈ, ਅਸੀਂ ਤੂੰ ਗੱਲ ਸੱਚੀ ਕਰਦਾ ਵੀ ਜਿਹੋ ਜੀ ਗਾਂ ਤੋਕੜਾ ਗੱਬਣਾ, ਪਿੱਛੋਂ ਬੱਚਾ ਆ, ਪਿਛਲਾ ਮਰੂਗਾ, ਪਿਛਲੇ ਦੇ ਬੱਚੇ ਮਰਨੇ, ਮੇਰੇ ਨਹੀਂ।
ਹਾਂ ਬਾਈ, ਜੇ ਰੌਲਾ ਪੈਂਦਾ ਅਗਲੇ ਘਰੇ ਲਿਆ ਖੜਾ ਕਰ ਦਿਓ ਬਈ, ਮੈਂ ਤਾਂ ਇਹ ਤੋਂ ਲਈ ਆ, ਇਹਦੇ ਨਾਲ ਗੱਲ ਕਰੋ।
ਜਿਵੇਂ ਰੌਲਾ ਪੈਂਦਾ ਉਹਦੇ ਘਰੇ ਜਾ ਖੜਾ ਕਰ ਦਿਓ, ਮੈਂ ਤਾਂ ਤੋਂ ਲਈ ਹੈ। ਤੁਸੀਂ ਗੱਲ ਸਹੀ ਕੀਤੀ, 80,000 ਦੀ ਬੰਦੇ ਨੇ ਗਾਂ ਲਈ, ਉਹ ਬੰਦੇ ਨੇ ਮੈਨੂੰ ਫੋਨ ਲਾਇਆ ਕਿਸੇ ਬੰਦੇ ਤੋਂ, ਸਾਰੀ ਜੇਰ ਵਿੱਚ ਰਹਿ ਗਈ।
ਹਾਂਜੀ।
ਉਹ ਭੈਣ ਚੋਦ ਤੈਨੂੰ ਸ਼ਰਮ ਨਹੀਂ ਤੇਰੇ ਬੱਚੇ, ਫਿਰ ਹੁਣ ਮੈਨੂੰ ਕੀ ਵੀਡੀਓ ਤੇ ਬੋਲਾਂ ਵੀ ਤੈਨੂੰ ਕਹਾਂ ਸਾਰੀ ਪ੍ਰੋਪਰ ਪੈ ਗਈ, ਗਾਂ ਜਾ ਕੇ ਮਰ ਗਈ ਤੀਜੇ ਦਿਨ।
ਹਾਂਜੀ, ਸਹੀ ਗੱਲ। ਤੇਰੇ ਪਿੰਡ ਆਈ?
ਡਾਕਟਰ ਜੇਰ ਕੱਢੀ। ਮੈਂ ਤੈਨੂੰ ਗੱਲ ਦੱਸੀ ਬਈ, ਇਹ ਗੱਲਾਂ ਤੁਸੀਂ ਇਹ ਤਾਂ ਕਹਿੰਦੇ ਭੈਣ ਚੋਦ ਸਾਨੂੰ ਕੋਈ ਚੈਨਲ ਦਾ ਨਹੀਂ, ਇਹਦਾ ਸੱਚ ਬੋਲਣਾ ਬਈ, ਇਹਦਾ ਸੱਚ ਬੋਲਣਾ, ਸੱਚ ਬੋਲਣਾ।
ਹਾਂ, ਤੇਰੇ ਮੈਂ ਤਾਂ ਹੀ ਮੈਂ ਅੱਜ ਗੱਲ ਕੀਤੀ ਨਾ ਫਿਰ ਉਹਦੀ। ਬਈ ਆਪਾਂ ਨੂੰ ਚਲੋ ਬੰਦ ਹੋ ਜੇ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਤਾਂ।
ਸਾਡੇ ਕੋਲੇ ਕੋਈ ਪਹੂ ਲੈਣ ਆਵੇ ਨਾ ਆਵੇ, ਸਾਡੇ 'ਚ ਕਸੂਰ ਕੱਢ ਦੇ, ਜੁੱਤੀ ਉਹਦੀ ਸਿਰ ਸਾਡਾ।
ਸਹੀ ਗੱਲ ਆ, ਸਹੀ ਗੱਲ ਆ ਜੀ।
ਇਹਦਾ ਸੱਚ ਤੇ ਬੋਲਣਾ ਬਈ, ਕੁਫਰ ਤੋਂ
ਦੁੱਧ ਦਾ ਕਿਲੋ 2 ਕਿਲੋ ਘੱਟ ਵੱਧ ਚੱਲ ਜਾਂਦਾ, ਪਰ ਆਹ ਬੱਚਿਆਂ ਵਾਲਾ ਕੰਮ ਮਾੜਾ ਯਾਰ, ਇੱਕ ਆ ਜੇਰ ਵਾਲਾ ਯਾਰ।
ਯਾਰ ਇੱਕ ਝੂਠ ਮਾਰਨਾ। ਅਸੀਂ ਕਹਿੰਦੇ ਵੀ ਭਰਾਵੋ ਇਦੋਂ ਕੰਮ ਛੱਡ ਦਿਓ ਤੇ ਪਰ ਨਾ ਇਹ ਨਾ ਕੰਮ ਕਰੋ, ਅਗਲੇ ਦਾ ਮਨ ਨਾ ਦੁਖੀ ਕਰੇ।
ਸਹੀ ਗੱਲ ਆ ਜੀ, ਸਹੀ ਗੱਲ ਆ ਬਾਈ,
ਆਪਾਂ ਤਾਂ ਵੈਸੇ ਹੀ ਪਾਪੀ ਆ, ਬੰਦਾ ਤਾਂ ਗਲਤ ਦਾ ਇਨਸਾਨ ਪੁਤਲਾ ਹੈ।
ਸਹੀ ਗੱਲ ਆ ਬਾਈ।
ਤੇ ਬਈ ਉਵੇਂ ਆਪਣੀ ਮਤਲਬ ਕਿ ਲੋਕ ਧੀਆਂ ਪੁੱਤਾਂ ਨੂੰ ਗਾਲਾਂ ਕੱਢਦੇ ਆ ਜੇ ਆਪਾਂ ਗਲਤ ਕੰਮ ਕਰਾਂਗੇ।
ਨਹੀਂ, ਸਹੀ ਗੱਲ ਆ ਬਾਈ। ਕਿਉਂ ਬਈ ਮੈਂ ਧੋਖਾ ਕਰਨਾ ਕਿਸੇ ਨਾਲ ਯਾਰ?
ਕਿਉਂ ਧੋਖਾ ਕਰਨਾ? ਆਪਾਂ ਛੱਡ ਦਿਓ ਕੰਮ, ਹੋਰ ਕੰਮ ਵੱਢ ਲਓ ਕੋਈ, ਹੋਰ ਕੰਮ ਵੱਢ ਲਓ, ਛੱਡ ਦਿਓ ਕੰਮ ਇਹ।
ਉਹਨਾਂ ਸਿਰ ਤੇ ਆਪਣਾ ਗਾਹਕਾਂ ਸਿਰ ਤੇ ਆਪਣਾ ਕੰਮ ਚੱਲਦਾ ਸਾਰਿਆਂ ਦਾ ਬਾਈ। ਸਹੀ ਗੱਲ ਆ। ਹਾਂ, ਠੀਕ ਆ ਬਾਈ।
ਅਗਲੇ ਨੇ ਪਤਾ ਨਹੀਂ ਪੈਸੇ ਯਾਰ ਕੀ ਵੇਚਣੀ, ਜ਼ਮੀਨ ਵੇਚਣੀ, ਕਣਕ ਵੇਚਣੀ ਹੈ, 2 ਰੁਪਏ 2.5 ਰੁਪਏ ਵਿਆਜ ਤੇ ਫੜਨੇ, ਕੀ ਕਰਨਾ ਕੀ ਨਹੀਂ ਕਰਨਾ ਯਾਰ।
ਕਿੱਥੋਂ ਕੀਤੇ? ਹਾਂ ਹਾਂ, ਸਹੀ ਗੱਲ ਆ ਬਾਈ।
ਆਪਾਂ ਠੱਗੀ ਮਾਰ ਕੇ ਕਈ ਬੰਦੇ ਟੀਕੇ ਲਾ ਕੇ ਚਵਾਉਂਦੇ ਆ, ਉਹ ਆਪਦੇ ਘਰੋਂ ਚਵਾਉਂਦੇ ਦੋ ਡੰਗ, ਅਗਲੇ ਜਾ ਕੇ ਅਗਲੇ ਨੇ ਘੱਟੀ ਲਾਉਣਾ ਵਿਚਾਰੇ ਨੇ, ਉਹਦੇ ਜਾ ਕੇ ਹਿੱਕ 'ਚ ਲੱਤ ਮਾਰਦੀ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ ਆ ਬਾਈ,
ਅੱਛਾ, ਜਦੋਂ ਕਿਸੇ ਧੀ ਭੈਣ ਦੇ ਹਿੱਕ 'ਚ ਲੱਤ ਵੱਜ ਗਈ, ਥਾਂ ਥਾਂ ਵੱਜ ਗਈ, ਉਹਦਾ ਘਰ ਬੁੱਝ ਗਿਆ, ਭੈਣ ਚੋਦ ਜਿਹੜੀਆਂ ਅਸੀਂ 12 ਤੋਂ ਵਿਹੜਾ ਤੋਂ ਕੀ ਲੈਣਾ।
ਸਹੀ ਗੱਲ ਆ ਬਾਈ। ਨਹੀਂ, ਆਪਾਂ ਗੱਲਾਂ ਪਹਿਲਾਂ ਕੀ ਰਹੀਆਂ ਬਾਈ।
ਦੱਸ ਕੇ ਦਿਓ, ਟਣਕਾ ਕੇ ਦਿਓ ਬਈ, ਲੈਣੀ ਲੈ ਲਾ, ਨਹੀਂ ਤੂੰ ਉਹਨਾਂ ਦੇ ਹੋਰ ਲੈ ਲਾ, ਮੇਰੇ ਕੋਲ ਹੋਰ ਗਾਹਕ ਹੈ।
ਹਾਂ ਹਾਂ ਆ, ਸਹੀ ਗੱਲ ਆ। ਇੱਕ ਵੈੜ ਵਿਕਾਊ ਅੱਜ ਬਾਈ।
ਆ ਇੱਕ ਵਾਰ ਕਹੂਗਾ ਬਾਈ, ਇਹ ਕੱਲ ਪਾਈ ਸੀ ਤੇ ਨਾ
ਠੀਕ ਆ ਜੀ। ਅੰਗਰੇਜ਼ੀ ਚੱਲੀ ਗਈ ਆ, ਹੁਣ ਸਹੀ ਹੋ ਗਏ ਆ।
ਅੰਗਰੇਜ਼ੀ ਚੱਲੀ ਗਈ ਹੈ ਬਾਈ। ਲੋਕਾਂ ਨੇ ਮੈਨੂੰ ਬਹੁਤ ਫੋਨ ਕੀਤੇ, ਕਿਸੇ ਨੂੰ ਸਮਝ ਨਹੀਂ ਆਈ।
ਸਮਝ ਨਹੀਂ ਆਈ ਜੋ ਸਮਝ ਨਹੀਂ ਮਾਲਾ ਵੇਖਣਾ ਸਮਝ ਹੀ ਨਹੀਂ ਆਈ ਜਦੋਂ।
7 ਲੀਟਰ ਦੁੱਧ ਹੈ, ਹੈ 8 ਕਿਲੋ 7 ਲੀਟਰ ਆ ਬਾਈ।
ਠੀਕ ਆ ਬਾਈ, ਠੀਕ ਆ ਜੀ।
ਤੇ 5 ਮਹੀਨੇ ਤੇ 15 ਦਿਨਾਂ ਦੀ ਪ੍ਰੈਗਨੈਂਟ ਲਿਖ ਕੇ ਦਊਂਗਾ, ਟੈਸਟ ਕਰਵਾ ਕੇ ਦਊਂ, ਚੈੱਕ ਕਰਵਾ ਕੇ ਦਊਂ, ਫੇਰ ਗੱਲ ਕਰੂੰ।
ਆਪਦੀ ਚੈੱਕ ਕਰਾ ਕੇ ਲੈ ਜੇ।
ਮਗਰ ਵੱਛੀ 11 ਵੱਛੀ ਤੇ ਮਿਲਦੀ ਹੈ।
ਠੀਕ ਆ, ਠੀਕ ਆ ਬਾਈ, ਠੀਕ ਆ। ਉਹ ਦੋਸਤੋ ਵੱਛੀ ਆ, ਮੈਂ ਬਾਈ ਕਹਿੰਦਾ ਵੱਛੀ ਤੇ ਮਿਲਦੀ ਆਗੀ।
ਹਾਂ,
ਤੋਰ ਦੇ ਮਾੜੀ ਜੀ, ਕੱਦ ਕਾਠ ਵੱਡਾ ਹੀ ਹੈਗਾ। ਮੇਨ ਗੱਲ ਬਈ ਕ੍ਰੋਸ ਅੰਗ ਤੋਂ ਚਿੱਟਾ ਮੱਝਾਂ ਵਰਗਾ ਹੋਊਗਾ। ਸੋਹਣਾ ਕੱਦ ਕਾਠ ਆ, ਵੱਡੀ ਵੁੱਡੀ ਬਹੁਤ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ।
22-23 ਲੀਟਰ ਦੁੱਧ ਪਿਆ ਬਈ ਥੱਲਿਓਂ ਉਹਨਾਂ ਨੇ।
ਠੀਕ ਆ ਜੀ। ਦੋਸਤੋ ਬਾਈ ਕਹਿੰਦਾ ਬਾਈ ਦੁੱਧ ਚੋਇਆ ਵਾ ਉਹਨਾਂ 22-23 ਲੀਟਰ। ਬਾਕੀ ਤੁਸੀਂ ਇਹ ਸਮਝ ਲੈਣੀ ਹੈ ਕਿ ਤੁਹਾਨੂੰ ਪਹਿਲਾਂ ਵੀ ਐਡ ਕੀਤੀ ਹੈਗੀ।
ਹਾਂ, ਦੋ ਡੰਗ ਚੋ ਕੇ ਕੋਈ ਦਿੱਕਤ ਨਹੀਂ ਆਪਾਂ ਨੂੰ।
ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਚਾਰ ਥਾਣਾ, ਭਲਾ ਵੀ ਚਾਰ ਡੰਗ ਚਲੋ, ਭਲਾ ਛੇ ਡੰਗ, ਜਦੋਂ 35-40 ਹਜ਼ਾਰ ਪਸ਼ੂ ਤੇ ਲਾਉਣਾ, 50,000 ਲਾਉਣਾ ਵਾ, ਆਪਾਂ ਦੋ ਡੰਗ ਚੋਂਦੇ ਕਾਹਤੋਂ ਨੇ ਅਗਲੇ ਦੇ ਘਰੇ?
ਹਾਂਜੀ
ਠੀਕ ਆ, ਨਾਲ ਥਣਾਂ ਦਾ ਪਤਾ ਲੱਗ ਜਾਂਦਾ ਵਾ ਤੇ ਨਾਲ ਦੁੱਧ ਪਤਾ ਲੱਗ ਜਾਂਦਾ ਵਾ।
ਹਾਂਜੀ,
ਇੱਕ ਟਾਈਮ ਵੀਡੀਓ ਕਾਲ ਤੇ ਚੋਲੋ, ਇੱਕ ਟਾਈਮ ਅਗਲੇ ਦੇ ਘਰੇ ਜਾ ਕੇ ਚੋਲੋ, ਇਹ 'ਚ ਕਿਹੜੀ ਗੱਲ ਆ ਗਈ? ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਬਈ ਮੈਂ ਇਹ ਫੀਲਡ 'ਚ ਵਿਚਰਦਾ ਵਾਂ ਹਨਾ, ਕਿਉਂਕਿ ਮੈਨੂੰ ਪਤਾ ਵੀ ਕਿਹੜਾ ਪਸ਼ੂ ਕਿੱਥੋਂ ਵੇ ਕਿੱਧਰ ਜਾਂਦਾ ਵਾ ਜਾਂ ਵੀ ਕੀ ਕੁਛ ਹੋਈ ਜਾਂਦਾ ਫੀਲਡ ਦੇ ਵਿੱਚ, ਕਿਉਂਕਿ ਮੈਂ ਵੀ ਪਸ਼ੂ ਰੱਖੇ ਆ, ਮੇਰਾ ਵੀ ਕੰਮ ਆ ਇਹ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਆ, ਮੁੱਲ ਦੱਸ ਦੇ ਬਾਈ ਇਹਦਾ
ਚਲੋ ਮੁੱਲ ਇਹਦਾ ਹੈਗਾ ਬਾਈ 43,000 ਰੁਪਈਆ, ਮਾਨਤਾਨ ਹੋ ਜੂ।
ਵਿੱਚੋਂ ਕੇ ਛੋਟ ਛੱਪ। ਠੀਕ ਆ ਜੀ,
ਇੱਕ ਮੇਰੇ ਭਰਾ ਹੋਰ ਬੇਨਤੀ ਤੁਹਾਨੂੰ, ਮੇਰੇ ਪਿੰਡ 11 ਤਰੀਕ ਤੋਂ ਬਰਸੀ ਸ਼ੁਰੂ ਆ ਸੰਤਾਂ ਦੀ, ਸੰਤ ਨਾਜਰ ਸਿੰਘ ਤੇ ਪਿੰਡ ਲੰਗਿਆਣਾ ਬਰਸੀ ਸ਼ੁਰੂ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ,
ਭਰਾਵੋ ਜੋ ਮਰਜ਼ੀ ਸੁੱਖ ਸੁੱਖ ਲਓ ਇੱਥੇ ਆ ਕੇ।
ਠੀਕ ਹੈ ਜੀ,
ਇੱਥੇ 130 20 ਪਾਠ ਅਖੰਡ ਪਾਠਾਂ ਦੇ ਭੋਗ ਪਏ ਨੇ ਇਕੱਠੇ, ਲਗਾਤਾਰ ਲੜੀਵਾਰ ਰੱਖ ਦਿੰਦੇ ਆ, ਤੀਜੇ ਦਿਨ ਅਖੰਡ ਪਾਠ ਦਾ ਭੋਗ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜੋ ਇੱਥੇ ਜਨੇਊ ਦਾ ਥੌਲਾ, ਹੋਰ ਵੀ ਕੋਈ ਦੁੱਖ ਸੁੱਖ ਸਾਰੇ ਮਤਲਬ ਕਿ ਆਪਣੇ ਸਰੀਰ ਸਹੀ ਹੋ ਜਾਂਦਾ।
ਠੀਕ ਹੈ, ਠੀਕ ਹੈ ਜੀ।
ਇੱਥੇ ਆ ਕੇ ਮੱਥਾ ਟੇਕੋ, ਥੋੜਾ ਪਾਓ ਤੇ ਭਲਾ ਕਰੋ।
ਚਲੋ ਕਿਸੇ ਦਾ ਭਲਾ ਹੋ ਜਾਵੇ ਹਨਾ।
ਇੱਥੇ ਜ਼ਰੂਰ ਲੰਗਿਆਣੇ ਇੱਕ ਵਾਰ ਮੱਥਾ ਟੇਕ ਕੇ ਸੁੱਖ ਸੁੱਖ ਕੇ ਵੇਖੋ।
ਠੀਕ ਹੈ ਜੀ।
ਬਾਬਾ ਨਰਾਇਣ ਦਾਸ ਤੇ ਗੰਗਾ ਰਾਮ ਜੀ ਮੂਹਰੇ ਸੰਤ ਨਾਦਰ ਸਿੰਘ ਦੇ ਜਗ੍ਹਾ ਬਣੀ ਵੀ ਅੱਡ।
ਠੀਕ ਹੈ।
ਤੁਹਾਡੀ ਨਾ ਸੁੱਖ ਪੂਰੀ, ਮੈਨੂੰ ਫੁੱਟੇ ਨਾਮ ਤੇ ਕਹਿ ਦਿਓ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਅੱਜ ਦੀ ਵੀਡੀਓ ਬਾਈ ਦਾ ਇੱਕ ਨਗ ਸੇਲ ਸੀ, ਪਰ ਆਪਾਂ ਇਹਨਾਂ ਤੁਹਾਨੂੰ ਲੈਤੀ ਹੈ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।